ਸਤਿ ਸ੍ਰੀ ਅਕਾਲ ਜੀ, Karamveer boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਜੈਕ ਮਸ਼ੀਨ ਦੇ ਵਿੱਚ ਤੇਲ ਬਦਲਣ ਦਾ ਤਰੀਕਾ ਦੱਸੂੰਗੀ ਜੀ। ਆਹ ਦੇਖੋ, ਮਸ਼ੀਨ ਦਾ ਤੇਲ ਕਿੰਨਾ ਖਰਾਬ ਹੋਇਆ ਪਿਆ ਜੀ। ਮਸ਼ੀਨ ਦਾ ਤੇਲ ਦੇਖੋ ਤੁਸੀਂ ਕਿੰਨਾ ਖਰਾਬ ਹੋਇਆ ਪਿਆ, ਇਹਨੂੰ ਆਪਾਂ ਬਦਲਾਂਗੇ ਵੀ ਜੈਕ ਮਸ਼ੀਨ ਦੇ ਵਿੱਚੋਂ ਕਿਸ ਤਰ੍ਹਾਂ ਤੇਲ ਬਦਲਦੇ ਆ। ਹੁਣ ਆਪਾਂ ਨਵਾਂ ਤੇਲ ਪਾਵਾਂਗੇ ਇਹਦੇ ਵਿੱਚ ਤੇ ਆਹ ਤੇਲ ਨੂੰ ਆਪਾਂ ਬਾਹਰ ਕੱਢਾਂਗੇ। ਠੀਕ ਹੈ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ। ਆਹ ਵਾਲਾ ਨਟ ਜਿਹੜਾ ਵਿੱਚ ਦਿੱਤਾ ਹੋਇਆ, ਆਹ ਵਾਲਾ, ਇਹਨੂੰ ਆਪਾਂ ਖੋਲਾਂਗੇ ਜੀ। ਆਹ ਦੇਖੋ ਤੇਲ ਆਪਣਾ ਕਿੰਨਾ ਗੰਦਾ ਹੋਇਆ ਪਿਆ, ਇਹਨੂੰ ਆਪਾਂ ਬਦਲਾਂਗੇ। ਮਸ਼ੀਨ ਬਹੁਤ ਖਰਾਬ ਕਰਨ ਲੱਗ ਗਈ ਸੀ ਬਖਾ, ਇਸ ਲਈ ਆਪਾਂ ਨੂੰ ਹੁਣ ਤੇਲ ਬਦਲਣਾ ਪਊਗਾ। ਆਹ ਨਟ ਖੋਲ੍ਹ ਲਾਂਗੇ ਆਪਾਂ। ਆਹ ਦੇਖੋ ਜੀ, ਆਪਣਾ ਤੇਲ ਇਹਦੇ ਵਿੱਚ ਕੱਢਾਂਗੇ ਆਪਾਂ। ਲੈ ਇਹਨੂੰ ਫੜ। ਆਹ ਵਾਲਾ ਗੰਦ ਬਾਹਰ ਕੱਢਾਂਗੇ। ਆਹ ਵਾਲੀ ਸਾਰੀ ਆਪਾਂ, ਆਹ ਦੇਖੋ ਜੀ, ਮਸ਼ੀਨ ਦੇ ਵਿੱਚ ਆਪਣੀ 'ਚ ਕਿੰਨਾ ਧਾਗੇ ਧੁੱਗੇ ਲੱਗੇ ਹੋਏ। ਆਪਾਂ ਇਹਦੀ ਸਾਰੇ ਦੀ ਸਫਾਈ ਕਰਾਂਗੇ ਜੈਕ ਮਸ਼ੀਨ ਦੀ, ਤੇ ਨਾਲੇ ਆਪਾਂ ਇਹਦਾ ਤੇਲ ਬਦਲਾਂਗੇ। ਆਪਾਂ ਸਾਰਾ ਤੇਲ ਬਾਹਰ ਕੱਢ ਦਿੱਤਾ ਹੈ। ਇੱਥੋਂ ਆਪਾਂ ਸਮਾਰ ਕੇ ਸਾਫ਼ ਕਰਾਂਗੇ ਜੀ। ਇਹ ਮਸ਼ੀਨ 'ਚ ਹੋਰ ਕੋਈ ਪ੍ਰੋਬਲਮ ਨਹੀਂ ਜੀ ਆਉਂਦੀ, ਬਸ ਸਿਰਫ ਤੇਲ ਬਦਲਣਾ ਪੈਂਦਾ ਇਹਦਾ। ਜਦੋਂ ਆਪਣਾ ਇਹ ਤੇਲ ਗੰਦਾ ਹੋ ਜਾਂਦਾ ਨਾ, ਉਹ ਬਦਲਣਾ ਪੈਂਦਾ ਹੈਗਾ। ਬਸ ਉਹ ਤੇਲ ਦਾ ਆਪਾਂ ਧਿਆਨ ਰੱਖਣਾ ਹੈਗਾ।
ਇਸ ਤਰ੍ਹਾਂ ਆਪਾਂ ਇਹਦੀ ਸਫਾਈ ਕਰਾਂਗੇ। ਆਹ ਦੇਖੋ ਜੀ, ਆਪਣਾ ਕਿੰਨਾ ਗੰਦਾ ਹੋ ਗਿਆ। ਹੁਣ ਆਪਾਂ ਸਾਫ਼ ਲੀਰ ਲੈ ਕੇ ਇਹਨੂੰ ਸਾਫ਼ ਕਰਾਂਗੇ। ਬਸ ਬੰਦ ਕਰ ਲਾ 2 ਮਿੰਟ। ਹੈਲੋ, ਹਾਂਜੀ, ਆਪਣੀ ਮਸ਼ੀਨ ਪੂਰੀ ਚੰਗੀ ਤਰ੍ਹਾਂ ਸਾਫ਼ ਹੋ ਚੁੱਕੀ ਹੈ ਜੀ। ਆਪਾਂ ਇਹਦੇ ਵਿੱਚੋਂ ਤੇਲ ਕੱਢ ਦਿੱਤਾ ਬਾਹਰ ਤੇ ਹੁਣ ਆਪਾਂ ਇਹਦੀ ਸਫਾਈ ਕਰ ਦਿੱਤੀ ਹੈ। ਦੇਖੋ ਤੁਸੀਂ, ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਜੀ। ਹੁਣ ਆਪਾਂ ਨਾਟ ਲਾ ਕੇ ਇਹਦੇ ਵਿੱਚ ਤੇਲ ਪਾਵਾਂਗੇ। ਆਹ ਵਾਲਾ ਜਿਹੜਾ ਇਹਦਾ ਨਾਟ ਆ, ਉਹ ਲੱਗੂਗਾ ਆਪਣਾ ਉੱਥੇ। ਆਹ ਵਾਲਾ ਨਾਟ ਆਪਾਂ ਇੱਥੇ ਪਾਵਾਂਗੇ ਹੁਣ।
ਹਾਂਜੀ, ਆਪਾਂ ਦੇਖਦੇ ਹਾਂ ਇਹਦੇ 'ਚ ਕਿੰਨੀਆਂ ਬੋਤਲਾਂ ਪੈਂਦੀਆਂ ਏ। ਆਹ ਛੋਟੀ ਬੋਤਲ ਆ, ਇਹ ਆਪਾਂ ਪਾਉਂਦੇ ਆ ਇਹਦੇ 'ਚ। ਹਾਂਜੀ, ਆਪਣੀਆਂ ਤਿੰਨ ਛੋਟੀਆਂ ਛੋਟੀਆਂ ਬੋਤਲਾਂ ਇਹਦੇ 'ਚ ਪੈ ਗਈਆਂ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਆਪਣੀ ਮਸ਼ੀਨ 'ਚ ਆਪਾਂ ਤੇਲ ਪਾ ਦਿੱਤਾ ਹੈਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਿਓ ਜੀ। ਜੈਕ ਮਸ਼ੀਨ ਦੇ ਵਿੱਚ ਤੇਲ ਬਦਲਣ ਦਾ ਤਰੀਕਾ ਅੱਜ ਮੈਂ ਤੁਹਾਨੂੰ ਦੱਸਿਆ ਏ। ਪਹਿਲਾਂ ਆਪਾਂ ਤੇਲ ਕੱਢਿਆ ਸੀ ਇੱਥੋਂ ਨਾਟ ਖੋਲ੍ਹ ਕੇ, ਫਿਰ ਆਪਾਂ ਮਸ਼ੀਨ ਦੀ ਸਾਰੀ ਸਫਾਈ ਕੀਤੀ ਸੀ। ਜਿਹੜੇ ਧਾਗੇ ਧੁੱਗੇ ਲੱਗੇ ਹੋਏ ਸੀ ਇੱਧਰ, ਉਹ ਆਪਾਂ ਕੱਢ ਦਿੱਤੇ ਆ ਬਾਹਰ ਤੇ ਫਿਰ ਆਪਾਂ ਇਹਦੇ ਵਿੱਚ ਨਵਾਂ ਤੇਲ ਐਡ ਕਰ ਦਿੱਤਾ। ਠੀਕ ਆ ਜੀ, ਹੁਣ ਆਪਾਂ ਮਸ਼ੀਨ ਬੰਦ ਕਰ ਦਾਂਗੇ ਜੀ। ਠੀਕ ਆ ਜੀ, ਧੰਨਵਾਦ।